ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਹਾਂ ਔਰ ਇੱਕ ਵਾਰੀ ਫਿਰ ਇੰਡਸਟਰੀ ਮਿਨਿਸਟਰ ਬਣਨ ਤੋਂ ਬਾਅਦ ਅੱਜ ਅਸੀਂ ਜਿਹੜੇ ਮਿਨਿਸਟਰ ਹੈ, ਉਦਯੋਗ ਮੰਤਰੀ ਹੈ ਸੰਜੀਵ ਅਰੋੜਾ ਜੀ, ਉਹਨਾਂ ਨਾਲ ਪਹਿਲੀ ਵਾਰੀ ਰੂਬਰੂ ਹੋ ਰਹੇ ਹਾਂ। ਸੋ ਲਗਾਤਾਰ ਇੰਡਸਟਰੀ ਨੂੰ ਲੈ ਕੇ ਤੇ ਹੋਰ ਲੈਂਡ ਪੁਲਿੰਗ ਸਕੀਮ ਜਿਹੜੀ ਇਸ ਵੇਲੇ ਜਿਹਨੂੰ ਲੈ ਕੇ ਅਰੋੜਾ ਸਾਹਿਬ ਬਹੁਤ ਅਗਰੈਸਿਵ ਹੈਗੇ ਆ ਜਾਂ ਬਹੁਤ ਐਕਟਿਵ ਨਜ਼ਰ ਆ ਰਹੇ ਆ, ਸੋ ਉਹਦੇ ਮਾਮਲੇ 'ਚ ਬਹੁਤ ਸਾਰੀਆਂ ਗੱਲਾਂ ਬਾਤ ਕਰਾਂਗੇ। ਸਰ, ਨਮਸਕਾਰ ਪਹਿਲਾਂ ਤਾਂ।
ਨਮਸਕਾਰ ਜੀ, ਨਮਸਕਾਰ।
ਸਰ, ਇੰਡਸਟਰੀ ਮਿਨਿਸਟਰ ਹੋ ਤੁਸੀਂ ਔਰ ਲਗਾਤਾਰ ਇੰਡਸਟਰੀ ਲਈ ਪਹਿਲੀ ਵਾਰੀ ਅਸੀਂ ਦੇਖਣ ਨੂੰ ਮਿਲਿਆ ਕਿ ਇੰਨੀ ਕਮੇਟੀਆਂ ਬਣਾਈ ਜਾ ਰਹੀਆਂ। ਸੋ ਇਹ ਕਮੇਟੀਆਂ ਦੇ ਨਾਲ ਬਣਾਉਣ ਨਾਲ ਕਿੱਦਾਂ ਦਾ ਸਟ੍ਰੈਟਜੀ ਕੀ ਹੈ ਇਹਦੇ ਪਿੱਛੇ ਸਰ?
ਪਹਿਲਾਂ ਤਾਂ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ ਸਰ।
ਤੇ ਇਹ ਜਿਹੜੀਆਂ ਕਮੇਟੀਆਂ ਬਣਾ ਰਹੀਆਂ, ਦੇਖੋ, ਜਦੋਂ ਇੰਡਸਟਰੀਅਲ ਪਾਲਿਸੀ ਬਣਦੀ ਹੈ, ਉਦੋਂ ਹਰ ਸੈਕਟਰ ਦੀ ਆਪਣੀ ਡਿਮਾਂਡ ਹੁੰਦੀ ਹੈ, ਆਪਣੀ ਚਾਹ ਹੁੰਦੀ। ਜਿਸ ਤਰ੍ਹਾਂ ਕਿਸੇ ਨੂੰ ਈਡੀ ਸੂਟ ਕਰਦੀ, ਈਡੀ ਦੀ ਐਗਜ਼ੈਂਪਸ਼ਨ, ਕਿਸੇ ਨੂੰ ਨਹੀਂ ਕਰਦੀ ਕਿਉਂਕਿ ਉਹਨਾਂ ਦੇ ਬਿਜਲੀ ਦੀ ਖਪਤ ਘੱਟ ਹੁੰਦੀ। ਹੋਰ ਮਤਲਬ ਕਿ ਸਾਨੂੰ ਕੀ ਕਰਨਾ ਚਾਹੀਦਾ ਹੈ ਉਹ ਸੈਕਟਰ ਨੂੰ ਡਿਵੈਲਪ ਕਰਨ ਲਈ, ਤਾਂ ਕਿ ਅਸੀਂ ਜਦੋਂ ਪਾਲਿਸੀ ਬਣਾਈਏ ਹਰ ਸੈਕਟਰ ਦਾ ਧਿਆਨ ਰੱਖਿਆ ਜਾਵੇ ਉਹਦੇ 'ਚ। ਜੋ ਸਾਨੂੰ ਸੁਜੈਸ਼ਨਸ ਮਿਲਣਗੀਆਂ ਤੇ ਜਿੰਨੇ ਚੇਅਰਮੈਨ ਬਣੇ ਜਾਂ ਮੈਂਬਰਸ ਬਣੇ ਆ, ਜੋ ਜੋ ਸੁਜੈਸ਼ਨਸ ਦੇਣਗੇ, ਅਸੀਂ ਮੈਕਸਿਮਮ ਇਨਕੋਰਪੋਰੇਟ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ ਸਰ, ਜਿਵੇਂ ਅੱਜ ਤੱਕ ਕਦੀ ਨਹੀਂ ਹੋਇਆ ਸੀਗਾ ਕਿ ਇੰਨੇ ਲਾਰਜ ਨੰਬਰ ਆਫ ਕਮੇਟੀਆਂ ਬਣਾਈ ਜਾਣ, ਇਹ ਵਿਜ਼ਨ ਕਿੱਦਾਂ ਆਇਆ?
ਜਿੰਨੇ ਸੈਕਟਰ ਹੈ, ਕੋਸ਼ਿਸ਼ ਕੀਤਾ ਕਿ ਸਾਰੇ ਸੈਕਟਰ ਕਵਰ ਹੋ ਜਾਣ। ਕੋਈ ਮਤਲਬ ਨੰਬਰ ਪ੍ਰੀ ਡਿਟਰਮਿਨਡ ਨਹੀਂ ਸੀ ਵੀ ਇੰਨੀਆਂ ਬਣਾਉਣੀਆਂ। ਅਸੀਂ ਦੇਖਿਆ ਪੰਜਾਬ ਵਿੱਚ ਕਿਹੜੇ ਸੈਕਟਰ ਵਿੱਚ ਜ਼ਿਆਦਾ ਇੰਡਸਟਰੀਜ਼ ਹੈ ਜਾਂ ਜਿੱਥੇ ਜ਼ਿਆਦਾ ਆ ਸਕਦੀਆਂ, ਉਨੀਆਂ ਕਮੇਟੀਆਂ ਬਣਾਤੀਆਂ। ਸਿਰਫ ਇੱਕ ਟੈਕਸਟਾਈਲ ਐਦਾਂ ਦੀ ਹੈ ਜਿਹਦੇ 'ਚ ਤਿੰਨ ਤਰ੍ਹਾਂ ਦੀਆਂ ਕਮੇਟੀਆਂ ਬਣਾਈਆਂ, ਕਿਉਂਕਿ ਉਹ ਬੜਾ ਵਾਸਟ ਸੈਕਟਰ ਹੈ ਔਰ one of the most invested sector ਹੈ ਇਹਦੇ 'ਚ ਪੰਜਾਬ 'ਚ, ਔਰ ਉੱਥੇ ਰੋਜ਼ਗਾਰ ਵੀ ਜ਼ਿਆਦਾ ਹੈ। ਉਹਦੀਆਂ ਤਿੰਨ ਕਮੇਟੀਆਂ ਬਣਾਈਆਂ, ਬਾਕੀ ਸਭ ਸੈਕਟਰਾਂ ਦੀਆਂ ਇੱਕ ਇੱਕ ਬਣਾਈ ਹੈ।
ਠੀਕ ਹੈ ਸਰ। ਸਰ, ਜਿਵੇਂ ਤੁਸੀਂ ਆਪਣੀ ਇੰਡਸਟਰੀ ਦੇ ਵਿੱਚ ਕਮਾਨ ਸੰਭਾਲੀ ਹੈ, ਲਗਾਤਾਰ ਕਮੇਟੀਆਂ ਬਣਾ ਰਹੇ ਹੋ, ਪੈਰਲਲੀ ਦੇਖਿਆ ਜਾ ਰਿਹਾ ਇਸ ਟਾਈਮ ਜਿਹੜਾ ਸਭ ਤੋਂ ਹੌਟ ਟੌਪਿਕ ਹੈ ਪੰਜਾਬ ਦੇ ਵਿੱਚ, ਲੈਂਡ ਪੁਲਿੰਗ ਸਕੀਮ। ਇੱਕ ਪਾਸੇ ਵਿਪਕਸ਼ ਲਗਾਤਾਰ ਆਰੋਪ ਪ੍ਰਤਿਆਰੋਪ ਕਰ ਰਿਹਾ ਹੈ, ਅਟੈਕਿੰਗ ਮੋਡ ਤੇ ਹੈ ਪੰਜਾਬ ਸਰਕਾਰ ਤੇ। ਸੋ ਲਗਾਤਾਰ ਅੱਜ ਦੇਖਣ ਨੂੰ ਮਿਲਿਆ ਕਿ ਸੰਜੀਵ ਅਰੋੜਾ ਜੀ ਇੱਕਦਮ ਐਕਟਿਵ ਹੈਗੇ ਆ ਔਰ ਲਗਾਤਾਰ ਲੈਂਡ ਪੂਲਿੰਗ 'ਚ ਵੱਖ-ਵੱਖ ਜਿਹੜੇ ਲੈਂਡ ਜਿਹੜੇ ਹੈਗੇ ਆ, ਜਿਹੜੇ ਵੀ ਰੀਅਲ ਏਸਟੇਟ ਦੀ ਕੰਪਨੀਆਂ, ਉਹਨਾਂ ਤੋਂ ਲੈਂਡ ਪੂਲਿੰਗ ਕਰਵਾਉਂਦੇ ਨਜ਼ਰ ਆ ਰਹੇ ਹੈ। ਸੋ ਇਹਦੇ ਪਿੱਛੇ ਕੀ ਹੈ?
ਦੇਖੋ, ਇਹ ਤਾਂ ਸਾਡੇ ਮਾਨਯੋਗ ਮੰਤਰੀ ਜੀ ਹੈਗੇ ਮੁੰਡੀਆਂ ਜੀ, ਇਹ ਉਹੀ ਦੇਖ ਰਹੇ ਸਾਰਾ ਕੁਝ। ਇਹ ਤਾਂ ਕੁਝ ਮੇਰੇ ਕੋਲ ਜਿਹੜੇ ਮੇਰੇ ਦੋਸਤ ਹੈ ਜਾਂ ਜਿਨ੍ਹਾਂ ਨਾਲ ਮੇਰਾ ਕਨੈਕਸ਼ਨ ਹੈ, ਉਹ ਮੇਰੇ ਕੋਲ ਆਏ ਸੀਗੇ ਤੇ ਲੈਂਡ ਪੂਲਿੰਗ ਮੈਂ ਉਹਨਾਂ ਨੂੰ ਸਮਝਾਇਆ ਔਰ ਉਹਨਾਂ ਨੂੰ ਦੱਸਿਆ, ਉਹਨਾਂ ਦੇ ਬੈਨੀਫਿਟ ਦੱਸੇ ਲੈਂਡ ਪੂਲਿੰਗ ਦੇ, ਔਰ ਉਹਨਾਂ ਦੀ ਤਸੱਲੀ ਹੋਈ। ਉਹ ਕਹਿੰਦੇ ਚਲੋ ਜੀ, ਮੈਂ ਜਿਹੜੇ ਡੀਸੀ ਸਾਹਿਬ ਹੈ ਆਪਣੇ, ਉਹਨਾਂ ਕੋਲ ਡੂਅਲ ਚਾਰਜ ਹੈ ਸੀਏ ਗਲਾਡਾ ਦਾ ਵੀ।
ਜੀ।
ਮੈਂ ਉਹਨਾਂ ਕੋਲ ਉਹਨਾਂ ਨੂੰ ਲੈ ਗਿਆ ਔਰ ਜਿਹੜੇ ਕੋਈ ਕੁਐਸਚਨ ਸੀ ਉਹ ਕਰਕੇ ਉਹਨਾਂ ਨੇ ਫਿਰ ਉਸੇ ਵੇਲੇ ਆਪਣੀ ਮਤਲਬ ਕਿ ਸਹਿਮਤੀ ਦੇ ਦਿੱਤੀ ਹੈ ਕਿ ਅਸੀਂ ਇੰਨੀ ਇੰਨੀ ਲੈਂਡ ਦੇਣ ਨੂੰ ਤਿਆਰ ਆ, ਜਿਨ੍ਹਾਂ ਕੋਲ ਆਲਰੇਡੀ ਲੈਂਡ ਸੀਗੀ।
ਜੀ ਸਰ, ਜਿਵੇਂ ਤੁਸੀਂ ਕਿਹਾ ਕਿ ਜਿਨ੍ਹਾਂ ਦੇ ਵੀ FAQ, ਜਿਨ੍ਹਾਂ ਦੇ ਵੀ ਕੋਈ ਕੁਐਸਚਨਸ ਸੀਗੇ, ਸੋ ਕੁਐਸਚਨਸ ਕੁਝ ਸਾਡੇ ਕੋਲ ਵੀ ਆਏ ਹੈ ਕਿ ਲੈਂਡ ਪੂਲਿੰਗ ਨੂੰ ਲੈ ਕੇ ਸਭ ਤੋਂ ਪਹਿਲਾਂ ਇਹ ਗਾਈਡ ਕੀਤਾ ਜਾਏ ਕਿ ਇੱਕ ਕਿਸੇ ਵੀ ਰੀਅਲ ਐਸਟੇਟ ਜਿਹੜਾ ਕੰਪਨੀ ਹੈ, ਉਹਦੇ ਕੋਲ 100 ਏਕੜ ਜਗ੍ਹਾ ਤੇ ਉਹਨੂੰ ਐਕਚੁਅਲ 'ਚ ਕਿੰਨੀ ਕੁ ਜਗ੍ਹਾ ਸੇਲੇਬਲ ਮਿਲੇਗੀ?
ਦੇਖੋ, ਜਿਹਦੇ ਜਿਹਦੇ ਕੋਲ 100 ਏਕੜ ਜਗ੍ਹਾ ਹੈ, ਉਹ ਲੈਂਡ ਪੂਲਿੰਗ 'ਚ ਪਾਰਟਿਸਿਪੇਟ ਕਰਦਾ ਹੈ। ਉਹਨੂੰ 60 ਏਕੜ ਜਗ੍ਹਾ ਉਹਦੇ ਅਗੇਂਸਟ ਮਿਲੇਗੀ। ਔਰ ਜੇ ਉਹ ਸਾਨੂੰ ਅਲੱਗ-ਅਲੱਗ ਜਗ੍ਹਾ 'ਚ ਵੀ ਲੈਂਡ ਦਿੰਦਾ, ਉਹਨੂੰ ਇੱਕੋ ਜਗ੍ਹਾ ਇਹ 60 ਏਕੜ ਜਗ੍ਹਾ ਮਿਲ ਸਕਦੀ ਹੈ। ਜੇ ਉਹ ਚਾਹਵੇ ਦੋ ਜਗ੍ਹਾ ਵੀ ਮਿਲ ਸਕਦੀ ਹੈ। ਪਰ ਜਿਹੜੇ ਜ਼ੋਨ 'ਚ ਉਹ ਜਗ੍ਹਾ ਦੇਗਾ, ਉਸੇ ਜ਼ੋਨ 'ਚ ਉਹਨੂੰ ਇਹ ਮਿਲੇਗੀ। ਔਰ ਜਿਹੜੀ ਇਹ ਜਗ੍ਹਾ ਮਿਲੇਗੀ, ਘੱਟੋ ਘੱਟ 100 ਫੁੱਟ ਦੀ ਰੋਡ ਉਹਨੂੰ ਲੱਗੇਗੀ। ਔਰ ਦੂਜੀ ਗੱਲ ਇਹ ਹੈ ਕਿ ਉਹ ਸਕੁਏਅਰ ਜਾਂ ਰੈਕਟੈਂਗੂਲਰ ਸਹੀ ਮੈਜ਼ਰਮੈਂਟ ਦਾ ਪਲਾਟ ਹੋਏਗਾ, ਇਹ ਨਹੀਂ ਕਿ ਕੋਈ ਟੇਢਾ ਮੇਢਾ ਪਲਾਟ ਉਹਨੂੰ ਇਹ 60 ਏਕੜ
ਮਤਲਬ ਜੇ ਉਹਦੀ ਜਗ੍ਹਾ ਟੇਢੀ ਮੇਢੀ ਵੀ ਹੈ, ਪਰ ਉਹਨੂੰ ਜਿਹੜੀ ਜਗ੍ਹਾ ਮਿਲੇਗੀ ਉਹ ਪ੍ਰੋਪਰ ਸਕੁਏਅਰ ਸ਼ੇਪ 'ਚ
ਪ੍ਰੋਪਰ ਮਿਲੇਗੀ। ਔਰ ਉਹਦੇ ਵਿੱਚ 100 ਫੁੱਟ ਦੀ ਸੜਕ ਘੱਟੋ ਘੱਟ ਲੱਗੇਗੀ। ਕੋਈ ਬਿਜਲੀ ਦੀ ਉੱਥੇ ਤੱਕ, ਮਤਲਬ ਜਿਹੜਾ ਬਿਜਲੀ ਦਾ ਕਨੈਕਸ਼ਨ ਹੈ, ਉਹਨਾਂ ਨੂੰ ਡੋਰ ਤੇ ਮਿਲੇਗਾ। ਕੋਈ 11 kV ਲਗਾਉਣ ਦੀ ਲੋੜ ਨਹੀਂ, ਕੋਈ 66 kV ਲਗਾਉਣ ਦੀ ਲੋੜ ਨਹੀਂ, ਜਿੰਨੀ ਉਹਨਾਂ ਦੀ ਡਿਮਾਂਡ ਦੇ ਹਿਸਾਬ ਨਾਲ। ਅੱਗੇ ਜਿਹੜਾ ਇੰਟਰਨਲ ਕੰਮ ਕਰਨਾ ਉਹ ਉਹਨਾਂ ਨੇ ਕਰਨਾ। ਸੀਵਰੇਜ ਵੀ ਉਹਨਾਂ ਦੀ ਇਹ 60 ਏਕੜ ਦੇ ਡੋਰ ਤੱਕ ਮਿਲੇਗਾ।
ਸਰ, ਇੱਕ ਕਨਫਿਊਜ਼ਨ
ਫਿਰ CLU charges ਵੀ ਜ਼ੀਰੋ ਹੈਗੇ ਆ।
ਸਰ,
ਕੋਈ CLU charges ਨਹੀਂ ਦੇਣੇ ਪੈਣਗੇ ਉਹਨਾਂ ਨੂੰ। ਹਾਂਜੀ।
ਸਰ, ਇੱਕ ਕਨਫਿਊਜ਼ਨ ਹੈਗੀ ਹੈ ਜੋ ਪਬਲਿਕ ਦੇ ਵਿੱਚ ਵੱਖ-ਵੱਖ ਜਿਵੇਂ ਭ੍ਰਾਂਤੀ ਹੈਗੀ ਹੈ। ਕਈ ਲੋਕ ਕਹਿ ਰਹੇ ਕਿ 100 ਏਕੜ ਦੇ ਬਦਲੇ 60% ਉਹਨੂੰ ਜਗ੍ਹਾ ਮਿਲੇਗੀ। ਕਈ ਅੱਗੇ ਇਹ ਵੀ ਕਿਹਾ ਰਿਹਾ ਕਿ 60% ਜਿਹੜੀ ਜਗ੍ਹਾ ਮਿਲੇਗੀ ਉਹ ਵੀ 100% ਸੇਲੇਬਲ ਨਹੀਂ ਹੋਏਗੀ, ਉਹਦੇ ਵਿੱਚੋਂ ਵੀ ਸਿਲੈਕਟਡ ਏਰੀਆ, ਮਤਲਬ ਕੋਈ 30-40% ਹੀ ਸੇਲੇਬਲ।
ਦੇਖੋ, ਜਿਹੜਾ LOI ਮਿਲੇਗਾ ਉਹ ਤਾਂ 100% ਸੇਲੇਬਲ ਹੈ।
ਠੀਕ ਹੈ ਜੀ।
ਜੇ ਉਹਨੇ ਡਿਵੈਲਪ ਕਰਕੇ ਵੇਚਣੀ ਹੈ, ਉਹ 70% ਜਿਹੜਾ 60 ਏਕੜ ਦਾ ਉਹ ਉਹਨੂੰ ਸੇਲੇਬਲ ਮਿਲੇਗਾ, ਜਿਹਦੇ ਚੋਂ 65% ਰੈਜ਼ੀਡੈਂਸ਼ੀਅਲ ਹੈ, 5% ਕਮਰਸ਼ੀਅਲ ਹੈ। ਜੇ ਉਹ ਚਾਹਵੇ 20% ਹਾਊਸ ਗਰੁੱਪ ਹਾਊਸਿੰਗ ਵੀ ਕਰ ਸਕਦਾ।
ਸੋ ਕੁੱਲ ਮਿਲਾ ਕੇ ਜੇ ਆਪਾਂ ਮੰਨੀਏ ਕਿ 100 ਏਕੜ ਵਾਲੇ ਨੂੰ ਲਗਭਗ 42 ਤੋਂ 43% ਉਹਨਾਂ ਨੂੰ ਜਗ੍ਹਾ ਸੇਲੇਬਲ ਮਿਲੇਗੀ।
ਹਾਂਜੀ।
ਤੇ ਸਰ, ਇੱਕ ਹੋਰ ਚੀਜ਼ ਇਹਦੇ ਵਿੱਚ ਹੋਰ ਕਿੱਦਾਂ ਦੇ ਫੀਚਰਸ ਹੈ ਜਿਹੜੀ ਚੀਜ਼ਾਂ ਹਜੇ ਤੱਕ, ਕਿਉਂਕਿ ਵਿਪਕਸ਼ ਲਗਾਤਾਰ ਅਟੈਕਿੰਗ ਮੋਡ ਤੇ ਹੈ ਸਰਕਾਰ ਤੇ ਕਿ ਸਰਕਾਰ ਦੀ ਇਹ ਜਿਹੜੀ ਲੈਂਡ ਪੁਲਿੰਗ ਸਕੀਮ ਹੈ, ਸਰਕਾਰ ਵੀ ਕਿਤੇ ਨਾ ਕਿਤੇ ਇਸ 'ਚ ਮਤਲਬ ਬੈਕਫੁੱਟ ਤੇ ਨਜ਼ਰ ਆ ਰਹੀ ਹੈ। ਕੋਈ ਹੋਰ ਫੀਚਰਸ ਵੀ ਹੈਗੇ?
ਪਹਿਲੀ ਗੱਲ ਤਾਂ ਮੈਂ ਤੁਹਾਨੂੰ ਕਲੈਰੀਫਾਈ ਕਰਾਂ ਕਿ ਸਰਕਾਰ ਬਿਲਕੁਲ ਬੈਕਫੁੱਟ ਤੇ ਨਹੀਂ ਹੈਗੀ। ਦੂਜੀ ਗੱਲ, ਜਿਹੜਾ ਵਿਪਕਸ਼ ਕੁਝ ਕਹਿ ਰਿਹਾ ਉਹਦੀ ਕੋਈ ਰੀਜ਼ਨਿੰਗ ਪਤਾ ਲੱਗੇ ਤਾਂ ਮੈਂ ਉਹਦਾ ਜਵਾਬ ਦੇ ਸਕਦਾ। ਕੋਈ ਰੀਜ਼ਨ ਬਣਦਾ ਨਹੀਂ ਇਹਨੂੰ ਕ੍ਰਿਟਿਸਾਈਜ਼ ਕਰਨ ਦਾ, ਕਿਉਂਕਿ ਇਹ ਓਵਰਆਲ ਜਨਤਾ ਦਾ ਫਾਇਦਾ ਹੈ, ਓਵਰਆਲ ਲੈਂਡ ਹੋਲਡਰਸ ਦਾ ਫਾਇਦਾ।
ਜਨਤਾ ਦੇ ਫਾਇਦੇ ਦੀ ਤੁਸੀਂ ਗੱਲ ਕੀਤੀ ਹੈ, ਅਸੀਂ ਵੀ ਪੁੱਛਣਾ ਚਾਹਾਂਗੇ ਜਨਤਾ ਦਾ ਫਾਇਦਾ ਕਿੱਦਾਂ? ਕਿਉਂਕਿ ਦੇਖੋ, ਇਹਦੇ ਵਿੱਚ ਜਿਹੜੇ ਵੀ ਡਿਵੈਲਪਰ ਦੀ 100 ਏਕੜ ਦੇ ਬਦਲੇ ਉਹਨੂੰ ਲਗਭਗ 42 ਏਕੜ ਵੇਚਣ ਨੂੰ ਮਿਲੂਗੀ, ਉਹ ਤਾਂ ਮਨਮਾਨੇ ਰੇਟ ਰੱਖੇਗਾ, ਕਿਉਂਕਿ ਆਬਵੀਅਸ ਹੈ ਉਹਨੂੰ ਵੀ ਮਹਿੰਗੀ ਪਈ, ਉਹਦੇ 100 ਰੁਪਈਏ ਦੇ ਬਦਲੇ ਉਹਨੂੰ 42 ਰੁਪਏ ਪਰਸੈਂਟੇਜ ਵੇਚਣ ਨੂੰ ਮਿਲ ਰਹੀ ਹੈ।
ਦੇਖੋ, ਵੈਸੇ ਵੀ ਜਦੋਂ ਡਿਵੈਲਪ ਕਰਦੇ ਆ, ਇਹ ਸਾਰੇ ਉਹਨਾਂ ਨੂੰ ਕਰਨੇ ਪੈਂਦੇ ਆ, ਸੀਵਰੇਜ ਪਾਣੀ ਪੈਂਦੀ, ਬਿਜਲੀ ਪਾਣੀ ਪੈਂਦੀ ਹੈ, ਕਾਫੀ ਚੀਜ਼ਾਂ ਵੇਸਟ ਚਲੇ ਜਾਂਦੀਆਂ। ਅਖੀਰ 45% ਦੇ ਆਸ-ਪਾਸ ਉਹਨੂੰ
ਤੇ ਇਸ ਤੇ ਰਜਿਸਟਰੀ ਚਾਰਜੇਸ ਵਗੈਰਾ ਕੀ ਹੋਣਗੇ?
ਜਿਹੜਾ ਕੋਈ ਉਹ ਆਪਣੀ ਕਾਲੋਨੀ 'ਚ ਪਲਾਟ ਵੇਚੇਗਾ, ਉਹ ਰਜਿਸਟਰੀ ਖਰਚਾ ਮਾਫ ਹੋਏਗਾ ਸਾਰਿਆਂ ਤੇ।
ਮਤਲਬ ਸਭ ਤੋਂ ਵੱਡਾ ਜਿਹੜਾ ਇੱਕ ਖਰਚਾ ਹੁੰਦਾ ਹੈ ਰਜਿਸਟਰੀ ਖਰਚਾ, ਕਿਤੇ ਤੁਹਾਨੂੰ ਭੁਲੇਖਾ ਤਾਂ ਨਹੀਂ ਲੱਗ ਰਿਹਾ ਸਰ? ਸੌਰੀ, ਮਤਲਬ ਤੁਸੀਂ ਰਿਸਪੈਕਟਡ ਮੰਤਰੀ ਹੋ, ਮੈਨੂੰ ਇਹ ਕਹਿਣਾ ਨਹੀਂ ਚਾਹੀਦਾ, ਪਰ ਸਾਨੂੰ ਵੀ ਅਜੀਬ ਲੱਗ ਰਿਹਾ ਕਿ ਰਜਿਸਟਰੀ ਚਾਰਜੇਸ ਹੀ ਨਹੀਂ ਲੱਗਣਗੇ।
ਨਹੀਂ ਲੱਗਣਗੇ। ਸੋ ਇੱਕ ਹੋਰ
ਮਤਲਬ ਐਂਡ ਯੂਜ਼ਰ ਦਾ ਐਡਾ ਵੱਡਾ ਫਾਇਦਾ ਕਰ ਰਹੀ ਹੈ
ਐਂਡ ਯੂਜ਼ਰ ਦਾ ਹੋਇਆ ਜਾਂ ਡਿਵੈਲਪਰ ਦਾ ਹੋ ਗਿਆ?
ਦੋਨਾਂ ਦਾ ਹੀ ਹੋ ਗਿਆ।
ਕਿਉਂਕਿ ਡਿਵੈਲਪਰ ਦਾ ਵੀ ਤਾਂ ਮਾਲ ਵਿਕੇਗਾ, ਅਗਲਾ ਉਹਦੇ ਕੋਲ ਆ ਕੇ ਲਏਗਾ ਕਿ ਜੀ ਸਾਨੂੰ ਇੱਥੇ ਰਜਿਸਟਰੀ ਖਰਚਾ ਮਾਫ।
ਸੋ ਕੁੱਲ ਮਿਲਾ ਕੇ ਕਿਸੇ ਤਰੀਕੇ ਦਾ ਕੋਈ ਰਜਿਸਟਰੀ ਖਰਚਾ ਨਹੀਂ ਹੋਏਗਾ। ਮਤਲਬ ਇਹ ਬਹੁਤ ਵੱਡੀ ਇੱਕ ਗੱਲ ਤੁਸੀਂ ਕਹਿ ਰਹੇ ਹੋ ਔਨ ਸਕਰੀਨ। ਆਬਵੀਅਸ ਹੈ ਤੁਸੀਂ ਇਸ ਪਾਲਿਸੀ ਪੜ੍ਹੀ ਹੋਏਗੀ ਔਰ ਤੁਹਾਨੂੰ ਪਤਾ ਹੋਏਗਾ, ਪਰ ਸਾਡੇ ਲਈ ਇਹ ਅੱਜ ਇੱਕ ਨਵੀਂ ਚੀਜ਼ ਨਿਕਲ ਕੇ ਸਾਹਮਣੇ ਆਈ ਹੈ। ਸੋ ਹੋਰ ਕਿੱਦਾਂ ਦੀਆਂ ਸਰ ਜਿਹੜੀ ਆਮ ਜਨਤਾ ਲਈ ਜਾਂ ਡਿਵੈਲਪਰ ਲਈ ਬੈਨੀਫਿਟਸ?
ਮੈਂ ਇਹੀ ਕਹਿ ਰਿਹਾ, ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ ਹੁਣੇ, ਮੈਂ ਦੁਬਾਰਾ ਰਿਪੀਟ ਕਰ ਦਿੰਦਾ। ਬਿਜਲੀ ਤੁਹਾਡੇ ਜਿਹੜੀ ਇਹ ਤੁਹਾਨੂੰ ਜਗ੍ਹਾ ਮਿਲੇਗੀ, ਉਹਦੇ ਦਰਵਾਜ਼ੇ ਤੇ ਮਿਲੇਗੀ, ਸੀਵਰੇਜ ਤੁਹਾਨੂੰ ਉੱਥੇ ਮਿਲੇਗਾ, ਕੋਈ ਤੁਹਾਨੂੰ ਜਗ੍ਹਾ ਕਿਸੇ ਸਕੂਲ ਦੀ ਛੱਡਣ ਦੀ ਲੋੜ ਨਹੀਂ, ਤੁਹਾਨੂੰ STP ਲਗਾਉਣ ਦੀ ਲੋੜ ਨਹੀਂ, ਕਾਮਨ STP ਮਿਲੇਗਾ, CLU charges 100% ਮਾਫ ਹੈ ਔਰ 100 ਫੁੱਟ ਦੀ ਰੋਡ ਘੱਟੋ ਘੱਟ ਮਿਲੇਗੀ। ਬਾਕੀ ਜਿਹੜੀ ਸਰਕਾਰ ਕੋਲ ਜਗ੍ਹਾ ਜਾਣੀ, ਉਹਦੇ ਚੋਂ ਯੂਨੀਵਰਸਿਟੀ ਬਣਾਉਣਗੇ, ਕਾਲਜ ਬਣਾਉਣਗੇ, ਹਸਪੀਟਲ, ਕਈ ਚੀਜ਼ਾਂ ਬਣਨਗੀਆਂ ਜਿਹੜੀਆਂ ਕਿ ਆਮ ਡਿਵੈਲਪਰ ਲਈ ਬੜੀ ਮੁਸ਼ਕਲ ਹੁੰਦੀ ਹੈ। ਇਹ ਇੱਕ ਤਰ੍ਹਾਂ ਇੱਕ ਇਹ ਸਮਝੋ ਕਿ ਪੂਰਾ ਇੱਕ ਤਰ੍ਹਾਂ ਦਾ ਸ਼ਹਿਰ ਵਸਣ ਜਾ ਰਿਹਾ।
ਐਂਡ ਯੂਜ਼ਰ ਦਾ ਬਹੁਤ ਫਾਇਦਾ ਹੋ ਰਿਹਾ ਇਹਦਾ ਮਤਲਬ।
ਬਿਲਕੁਲ, ਐਂਡ ਯੂਜ਼ਰ ਦਾ ਵੀ ਫਾਇਦਾ ਹੋ ਰਿਹਾ, ਜਿਹੜਾ ਜ਼ਮੀਨ ਦੇ ਰਿਹਾ ਉਹਦਾ ਵੀ ਫਾਇਦਾ ਹੋ ਰਿਹਾ, ਗਵਰਨਮੈਂਟ ਦਾ ਇਹ ਫਾਇਦਾ ਹੋ ਰਿਹਾ ਕਿ ਇਨਫਰਾਸਟ੍ਰਕਚਰ ਪੂਰਾ ਡਿਵੈਲਪ ਕਰ ਰਹੇ ਹੈਗੇ ਆ, ਸ਼ਹਿਰ ਪੂਰਾ ਇੱਕ
ਵੈਰੀ ਗੁੱਡ। ਮਤਲਬ ਜਿਹੜੀਆਂ ਚੀਜ਼ਾਂ ਅਸੀਂ ਅੱਗੇ ਸਰਕਾਰ ਨੂੰ ਬਲੇਮ ਕਰਦੇ ਸੀ ਕਿ ਸਾਨੂੰ ਸੀਵਰੇਜ ਨਹੀਂ ਮਿਲਿਆ, ਸਾਨੂੰ STP ਨਹੀਂ ਚਲਾਉਂਦਾ, ਸੋ ਸਾਰੀਆਂ ਝੰਜਟਾਂ ਤੋਂ ਮੁਕਤ।
ਔਰ ਕੋਈ ਝੰਜਟ ਨਹੀਂ, ਔਰ ਝੰਜਟ ਇਹ ਵੀ ਨਹੀਂ ਜੀ ਕੋਈ ਘਟੀਆ ਕੁਆਲਿਟੀ ਦੀ ਕੋਈ ਚੀਜ਼ ਲੱਗ ਗਈ, ਕੁਝ ਲੱਗ ਗਈ, ਸਰਕਾਰ ਨੇ ਲਗਾਣੀ ਹੈ। ਔਰ ਤੁਹਾਨੂੰ ਪਤਾ ਸਰਕਾਰ ਦੀ ਜਿਹੜੀ ਮਸ਼ੀਨਰੀ ਲੱਗਦੀ ਉਹ ਆਲਵੇਜ਼ ਓਵਰ ਕਪੈਸਿਟੀ ਹੁੰਦੀ।
ਮਤਲਬ ਜੇ ਮੈਂ ਕੋਈ ਮਤਲਬ ਜੇ ਅਸੀਂ ਕੋਈ ਪਲਾਟ ਖਰੀਦਦਾ, ਕੋਈ ਵੀ ਕੰਜ਼ਿਊਮਰ ਖਰੀਦਦਾ, ਤੇ ਕੱਲ ਨੂੰ ਉਹਨੂੰ ਇਹ ਨਹੀਂ ਹੋਏਗਾ ਕਿ ਜਿਹੜਾ ਬਿਜਲੀ ਡਿਪਾਰਟਮੈਂਟ ਉੱਤੇ ਮੀਟਰ ਨਹੀਂ ਲਾ ਰਿਹਾ ਜਾਂ ਸਾਨੂੰ ਕਿਤੇ NOC ਨਹੀਂ ਲੈ, ਸਾਰਾ ਕੁਝ ਝੰਜਟ ਫ੍ਰੀ ਹੈ।
ਨਹੀਂ, ਉਹ ਦੇਖੋ, ਜਿਹੜਾ ਪਲਾਟ ਖਰੀਦ ਲਿਆ ਇੰਡੀਵਿਜੂਅਲ, ਉਹ ਤਾਂ ਡਿਵੈਲਪਰ ਦੀ ਜ਼ਿੰਮੇਵਾਰੀ ਹੈ, ਪਰ ਡਿਵੈਲਪਰ ਨੂੰ ਬਿਜਲੀ ਉੱਥੇ ਤੱਕ ਮਿਲ ਜਾਏਗੀ। ਅੱਜ ਕੱਲ ਡਿਵੈਲਪਰਸ ਲਈ ਵੀ ਆਟੋਮੈਟਿਕ ਮੀਟਰ ਆਉਣ ਲੱਗ ਪਏ।
ਨਹੀਂ ਸਰ, ਅੱਜ ਤਾਂ ਜਿਵੇਂ ਕਹਿੰਦੇ ਨਾ ਇਲੀਗਲ ਕਲੋਨੀ ਹੈ ਤੇ ਉਹ ਪਹਿਲਾਂ ਉਸੇ ਹੀ ਬੜੇ ਝੰਜਟ ਰਹਿ ਜਾਂਦੇ ਆ, ਉਹ ਚੀਜ਼ਾਂ ਤੇ ਝੰਜਟਾਂ
ਉਹ ਚੀਜ਼ਾਂ ਦੇ ਸਾਰੇ ਝੰਜਟ ਖਤਮ। ਦੇਖੋ, ਜਿਹੜੀ ਚੀਜ਼ ਦਾ CLU ਨਹੀਂ ਹੈ, ਜਦੋਂ ਨਕਸ਼ਾ ਸਬਮਿਟ ਕਰਨਗੇ, ਆਟੋਮੈਟਿਕਲੀ ਨਕਸ਼ੇ ਪਾਸ ਹੋ ਜਾਣੇ ਆ। ਸੋ ਬਹੁਤ ਸਹੂਲਤ ਹੈ।
ਪਰ ਸਰ, ਜਿਵੇਂ ਤੁਸੀਂ ਐਡਾ ਵੱਡਾ, ਉਹ ਕਹਿੰਦੇ ਨਾ, ਬੰਦਾ ਕਹਿੰਦਾ ਪਹਿਲਾਂ ਇੱਕ ਕਦਮ ਲੈਣਾ ਚਾਹੀਦਾ, ਫਿਰ ਦੋ ਲੈਣੇ ਚਾਹੀਦੇ, ਫਿਰ ਅੱਗੇ ਵਧਣਾ ਚਾਹੀਦਾ। ਇੱਕ ਵਿਪਕਸ਼ ਘੇਰਦਾ ਨਜ਼ਰ ਆ ਰਿਹਾ ਕਿ 24,000 ਏਕੜ ਟੋਟਲ, ਅੱਜ ਲੁਧਿਆਣਾ 42,000 ਏਕੜ 'ਚ ਹੈ ਵਿਪਕਸ਼ ਕਲੇਮ ਕਰ ਰਿਹਾ, ਤੇ ਉਹਦੇ ਵਿੱਚੋਂ 24,000 ਏਕੜ 'ਚ ਤੁਸੀਂ ਸਿੱਧਾ ਹੀ ਐਡਾ ਵੱਡਾ ਆਪਰੇਸ਼ਨ ਕਰਨ ਚੱਲੇ ਹੋ ਸ਼ਹਿਰ ਦਾ। ਮਤਲਬ ਇਹ ਨਹੀਂ ਲੱਗਦਾ ਸੀ ਕਿ ਛੋਟੇ ਛੋਟੇ ਕਦਮ ਚੱਕ ਲੈਂਦੇ?
ਨਹੀਂ, ਛੋਟੇ ਹੀ ਹੈ। ਅਸੀਂ ਸ਼ੁਰੂ ਵਿੱਚ ਤਿੰਨ ਜ਼ੋਨ ਕਰ ਰਹੇ ਹਾਂ, ਜ਼ੋਨ 1, 2, 3। ਜਿੱਦਾਂ ਹੋਏਗੀ ਫਿਰ ਅੱਗੇ ਵਧੀ ਜਾਵਾਂਗੇ।
ਪਰ ਇਦਾਂ ਦੇ ਵੀ ਥੋੜੀ ਜਿਹੀ ਬਲੇਮ ਆ ਰਹੀ ਹੈ ਕਿ ਕਈਆਂ ਨੂੰ ਰਿਲੈਕਸ ਵੀ ਦਿੱਤਾ ਜਾ ਰਿਹਾ ਹੈ, ਕੋਈ ਨਮਸਤੇ ਦੁਆ ਸਲਾਮ ਕਹਿ ਕੇ ਮੰਨ ਕੇ ਕਿਸੇ ਦੀ।
ਬਿਲਕੁਲ ਨਹੀਂ।
ਮਤਲਬ ਜਿਹੜੇ 8 ਜ਼ੋਨ ਕਹੇ ਸੀ, ਉਹ ਸਾਰੇ ਦੇ ਸਾਰੇ ਆਣਗੇ?
ਆਣਗੇ ਔਰ ਅਸੀਂ ਜ਼ੋਨ ਵਾਈਜ਼ ਕਰਾਂਗੇ।
ਸ਼ਹਿਰ 'ਚ ਤਾਂ ਸੱਟਾ ਲੱਗਦਾ ਪਿਆ ਕਿ ਇਹੋ ਜਿਹੇ ਗਰੁੱਪਾਂ ਦੇ ਕੁਝ ਗਰੁੱਪਾਂ ਨੂੰ, ਚਹੇਤਿਆਂ ਨੂੰ ਸਪੈਸ਼ਲ ਟਰੀਟਮੈਂਟ ਦਿੱਤਾ ਜਾ ਰਿਹਾ ਹੈ।
ਤੁਸੀਂ ਇੱਕ ਵੀ ਕੇਸ ਲਿਆਓ ਜੇ
ਸਾਡੇ ਨਾਲੋਂ ਜ਼ਿਆਦਾ ਤੁਹਾਡੀ ਇੰਟੈਲੀਜੈਂਸ ਹੈ, ਤੁਹਾਡੇ ਤੱਕ ਪਹੁੰਚ ਗਏ ਹੋਣੇ।
ਇੱਕ ਵੀ ਕੇਸ ਤੁਹਾਨੂੰ ਇਹੋ ਜਿਹਾ ਨਹੀਂ ਮਿਲੇਗਾ, ਕੋਈ ਐਕਸੈਪਸ਼ਨ।
ਸਰ, ਵਿਪਕਸ਼ ਤੁਹਾਡੇ ਤੇ ਸਿੱਧਾ ਸਿੱਧਾ ਨਿਸ਼ਾਨਾ ਤਾਣ ਰਿਹਾ, ਕਹਿੰਦੇ ਪਹਿਲਾਂ ਤਾਂ ਤੁਸੀਂ ਟ੍ਰੇਲਰ ਬੜਾ ਜ਼ਬਰਦਸਤ ਦਿਖਾਇਆ, ਨਾਇਕ ਪਿਕਚਰ ਦੀ ਤਰ੍ਹਾਂ ਧੜਾ ਧੜ ਕੰਮ ਕਰ ਰਹੇ ਸੀਗੇ, ਹੁਣ ਜਦ ਦੇ ਮੰਤਰੀ ਬਣੇ ਹੋ, ਲੁਧਿਆਣੇ ਬੈਠ ਹੀ ਨਹੀਂ ਰਹੇ, ਲੋਕੀ ਪਰੇਸ਼ਾਨ ਹੈ।
ਮੈਂ ਤਾਂ ਹਰ ਹਫਤੇ ਲੁਧਿਆਣੇ ਹੁੰਦਾ, ਹਲੇ ਵੀ ਕੰਮ ਹੁੰਦੇ ਆ। ਜਿਹੜੇ ਲੋਕੀ ਐਪਲੀਕੇਸ਼ਨਾਂ ਦੇ ਕੇ ਜਾਂਦੇ, ਉਹ ਵੀ ਮੈਂ ਚੰਡੀਗੜ੍ਹ ਮੰਗਾਉਂਦਾ। ਜੇ ਮੈਂ ਚੰਡੀਗੜ੍ਹ ਦਫ਼ਤਰ ਚ ਹੋਵਾਂ, ਇੱਕ ਇੱਕ ਮਿਨਿਸਟਰ ਨੂੰ ਡੀਓ ਲੈਟਰ ਬਣਾ ਕੇ ਭੇਜ ਰਹੇ ਆ। ਕਿਸੇ ਦਾ ਕੋਈ ਕੰਮ ਹੋਵੇ, ਮੈਨੂੰ ਮੈਸੇਜ ਆਉਂਦਾ। ਮੇਰਾ ਪੂਰਾ ਇੱਥੇ ਸਟਾਫ ਹੈ ਔਰ ਹਰ ਵੀਕਐਂਡ ਤੇ ਮੇਰੀ ਕੋਸ਼ਿਸ਼ ਹੁੰਦੀ ਹੈ।
ਕਹਿੰਦੇ ਪਹਿਲੇ ਆਫਿਸ ਹੁੰਦਾ ਸੀ, ਹੁਣ ਆਫਿਸ ਵੀ ਨਹੀਂ ਰਿਹਾ।
ਹੈਗਾ ਆਫਿਸ, ਕਿਉਂ ਨਹੀਂ ਹੈਗਾ? ਉੱਥੇ ਹੀ ਹੈ K22, ਮੈਂ ਤਾਂ ਦੱਸ ਵੀ ਦਿੰਦਾ ਔਰ ਉੱਥੇ ਆਫਿਸ ਵੀ ਹੈ, ਸਟਾਫ ਵੀ ਬੈਠਾ। ਪਰ ਇਹ ਜ਼ਰੂਰ ਹੈ ਕਿ ਹੁਣ ਅਸੀਂ ਇੱਕ ਨਵਾਂ ਆਫਿਸ ਦੇਖ ਰਹੇ ਹਾਂ ਇੱਥੇ ਹੀ ਫਿਰੋਜ਼ਪੁਰ ਰੋਡ ਤੇ, ਕਿਉਂਕਿ ਉਹ ਜ਼ਿਆਦਾ ਰੈਜ਼ੀਡੈਂਸ ਕਮ ਆਫਿਸ ਟਾਈਪ ਹੈ, ਲੋਕਾਂ ਨੂੰ ਵੀ ਡਿਸਟਰਬੈਂਸ ਹੁੰਦੀ ਹੈ। ਤੇ ਅਸੀਂ ਨਵਾਂ ਆਫਿਸ ਦੇਖ ਰਹੇ ਹਾਂ ਜਿਹੜਾ ਕੋਈ ਕਮਰਸ਼ੀਅਲ ਬਿਲਡਿੰਗ 'ਚ ਹੋਏਗਾ ਔਰ ਸੌਫਟਵੇਅਰ ਵੀ ਨਵਾਂ ਖਰੀਦ ਰਹੇ ਹਾਂ ਤਾਂ ਕਿ ਹਰ ਚੀਜ਼ ਟੋਕਨ ਨਾਲ ਰਿਲੇਟਡ ਹੋਵੇ, ਕਿਸੇ ਦੀ ਵੀ ਕੰਪਲੇਂਟ ਨਾ ਮਿਸ ਹੋਵੇ। ਮੈਂ ਯਕੀਨ ਦਿਵਾਨਾ ਲੁਧਿਆਣੇ ਵਾਲਿਆਂ ਦਾ ਕਿ ਪਹਿਲੇ ਨਾਲੋਂ ਵੱਧ ਸਪੀਡ ਤੇ ਕੰਮ ਹੋਏਗਾ।
ਸਰ, ਪਹਿਲਾਂ ਜਦੋਂ ਇਲੈਕਸ਼ਨ ਲੜ ਰਹੇ ਸੀ, ਤੁਹਾਡਾ ਤਾਂ ਇਹ ਪਹਿਲਾ ਐਕਸਪੀਰੀਅੰਸ ਸੀਗਾ ਇਲੈਕਸ਼ਨ ਲੜਨ ਦਾ, ਤੇ ਉਹ ਕਹਿੰਦੇ ਸੀਗੇ ਪੁਰਾਣੇ ਜਿਹੜੇ ਹੋਰ ਵੀ ਤੁਹਾਡੇ ਕੁਲੀਗਸ ਹੈਗੇ, ਪੁਰਾਣੇ ਨਹੀਂ ਸੌਰੀ, ਕੁਲੀਗਸ ਹੈਗੇ, ਉਹਨਾਂ ਤੇ ਆਰੋਪ ਲੱਗਦੇ ਸੀ ਕਿ ਉਹ ਫੋਨ ਨਹੀਂ ਚੱਕਦੇ। ਹੁਣ ਅਰੋੜਾ ਸਾਹਿਬ ਤੇ ਵੀ ਉੱਥੇ ਹੀ ਘਿਰਦੇ ਨਜ਼ਰ ਆਉਂਦੇ ਜਨਤਾ ਦੀ ਅਦਾਲਤ ਚੋਂ, ਕਹਿੰਦੇ ਜੀ ਭਾਈ ਫੋਨ ਨਹੀਂ ਚੱਕਦੇ।
ਮੈਂ ਦੇਖੋ ਉਸ ਵੇਲੇ ਨਾ ਚੁੱਕ ਸਕਾਂ ਫੋਨ ਜੇ ਮੈਂ ਕਿਤੇ ਮੀਟਿੰਗ 'ਚ ਹੋਵਾਂ, ਪਰ ਮੈਂ ਕੋਸ਼ਿਸ਼ ਕਰਕੇ ਸਾਰੀਆਂ ਕਾਲਾਂ ਕਾਲ ਬੈਕ ਕਰਦਾ ਔਰ ਉਹਨਾਂ ਨੂੰ ਆਨਸਰ ਕਰਦਾ। ਟਾਈਮ ਦਾ ਫਰਕ ਹੋ ਸਕਦਾ।
ਜੀ, ਤੇ ਹੋਰ ਕੁਝ ਸਰ ਆਪਣੇ ਵੱਲੋਂ ਲੁਧਿਆਣਾ ਸ਼ਹਿਰ ਦੇ, ਖਾਸ ਕਰਕੇ ਹੁਣ ਤਾਂ ਤੁਸੀਂ ਪੰਜਾਬ ਦੇ ਹੋ ਗਏ ਹੋ, ਤੇ ਪੰਜਾਬ ਦੇ ਜਿਹੜੇ ਲੋਕ ਹੈਗੇ ਆ, ਜਨਤਾ ਹੈਗੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਯਕੀਨ ਦਿਵਾਉਂਦਾ ਸਾਰਿਆਂ ਨੂੰ ਕਿ ਜੋ ਜਿਹੜੀ ਸਪੀਡ ਨਾਲ ਸਰਕਾਰ ਲੱਗੀ ਹੋਈ, ਇੱਕ ਇੱਕ ਲੋਕਾਂ ਦੇ ਮੁੱਦੇ ਚੁੱਕੇ ਜਾ ਰਹੇ ਹੈਗੇ ਆ। ਡਿਵੈਲਪਮੈਂਟਲ ਵਰਕ ਵੀ ਸਾਰੇ ਹੋ ਰਹੇ ਆ, ਚਾਹੇ ਕੋਈ ਡਿਪਾਰਟਮੈਂਟ ਹੋਵੇ, ਚਾਹੇ ਮੇਰਾ ਹੋਵੇ। ਅਸੀਂ ਵੀ ਚਾਹੁੰਦੇ ਹਾਂ ਮੈਕਸੀਮਮ ਇਨਵੈਸਟਮੈਂਟ ਆਵੇ ਤਾਂ ਕਿ ਵੱਧ ਤੋਂ ਵੱਧ EMPLOYMENT ਮਿਲੇ ਪੰਜਾਬ 'ਚ ਔਰ ਵੱਧ ਤੋਂ ਵੱਧ ਟੈਕਸ ਕਲੈਕਸ਼ਨ ਹੋਵੇ। ਸੋ ਅਸੀਂ ਹਰ ਪਹਿਲੂ ਤੇ ਲੱਗੇ ਹਾਂ, ਚਾਹੇ ਨਸ਼ਾ ਹੈਗਾ, ਚਾਹੇ ਸ਼ਹਿਰਾਂ ਦੀ ਡਿਵੈਲਪਮੈਂਟ ਹੈ, ਕਲੀਨਲੀਨੈਸ ਹੈ, ਹੋਰ ਸਾਰੀਆਂ ਚੀਜ਼ਾਂ, ਹਰ ਚੀਜ਼ ਤੇ ਮੇਰਾ ਪੂਰਾ, ਮਤਲਬ ਕਿ ਜੋ ਮੈਂ ਕਰ ਸਕਦਾ ਮੈਂ ਕਰਦਾ, ਜੋ ਮੇਰੇ ਕੁਲੀਗ ਕਰ ਸਕਦੇ ਕੁਲੀਗ ਕਰਦੇ, ਜੋ ਅਫਸਰ ਸਾਹਿਬਾਨ ਕਰ ਸਕਦੇ, ਹਰ ਬੰਦਾ ਆਪਣਾ ਰੋਲ ਅਦਾ ਕਰ ਰਿਹਾ।
ਸਰ, ਇੱਕ ਆਖਰੀ ਕੁਐਸਚਨ ਹੈ। ਆਮ ਆਦਮੀ ਪਾਰਟੀ ਦੇ ਵਿੱਚ ਇਹ ਜ਼ਰੂਰ ਆਰੋਪ ਲੱਗੇ ਆ, ਵਿਪਕਸ਼ ਵੱਲੋਂ ਵੀ ਲੱਗ ਰਿਹਾ ਕਿ ਇਹਨਾਂ ਦੀ ਸਰਕਾਰ ਆਉਣ ਤੋਂ ਬਾਅਦ, ਠੀਕ ਹੈ ਤੁਸੀਂ ਭ੍ਰਸ਼ਟਾਚਾਰ ਤੇ ਨਕੇਲ ਪਾ ਰਹੇ ਹੋ, ਪਹਿਲੀ ਵਾਰੀ ਤੁਸੀਂ ਲੋਕਾਂ ਨੇ ਐਗਜ਼ਾਮਪਲ ਵੀ ਕ੍ਰੀਏਟ ਕੀਤਾ, ਕਈ ਅਫਸਰਾਂ ਨੂੰ ਵੀ ਜਾਂ ਹੋਰਾਂ ਨੂੰ ਵੀ, ਤੁਸੀਂ ਐਮਐਲਏ ਸਾਹਿਬਾਨਾਂ ਨੂੰ ਵੀ ਜਿਹੜਾ ਕਟਹਿਰੇ 'ਚ ਖੜਾ ਕੀਤਾ, ਪਰ ਹਜੇ ਵੀ ਜਿਹੜਾ ਕਰਪਸ਼ਨ ਦਾ ਜਿਹੜਾ ਰੇਸ਼ੋ ਹੈ ਉਹ ਮਤਲਬ ਬਹੁਤ ਜ਼ਿਆਦਾ ਵੱਧ ਗਈ। ਜਿਹੜਾ ਕੰਮ ਕਹਿੰਦੇ ਪਿਛਲੀਆਂ ਸਰਕਾਰਾਂ 'ਚ ਘੱਟ ਸਸਤੇ 'ਚ ਹੋ ਜਾਂਦਾ ਸੀ, ਇੱਥੇ ਬਹੁਤ ਮਹਿੰਗਾਈ ਬਹੁਤ ਵੱਧ ਗਈ।
ਦੇਖੋ, ਜਿਹੜੀ ਕਰਪਸ਼ਨ ਹੈ ਦੋ ਤਰੀਕਿਆਂ ਨਾਲ ਟੈਕਲ ਹੋ ਰਹੀ ਹੈ। ਇੱਕ ਤਾਂ ਅਸੀਂ ਆਟੋਮੇਸ਼ਨ ਕਰ ਰਹੇ ਹਾਂ ਜਿੰਨੀ ਹੋ ਸਕੇ, IT enabled ਕਰ ਰਹੇ ਹਾਂ ਜਿਸ ਤਰ੍ਹਾਂ ਰਜਿਸਟਰੀਆਂ ਦਾ ਕੀਤਾ, ਹੋਰ ਕੀਤਾ, ਤਾਂ ਕਿ ਲੋਕਾਂ ਦੀ ਇੰਟਰੈਕਸ਼ਨ ਦਫ਼ਤਰਾਂ 'ਚ ਘੱਟੋ ਘੱਟ ਹੋਵੇ। ਦੂਜਾ ਸਖਤੀ ਕਰ ਰਹੇ ਹਾਂ। ਬਾਕੀ ਗੱਲ ਇਹ ਹੈ, ਇੰਨੇ ਸਾਲਾਂ ਦਾ ਇਸ਼ੂ ਹੈ, ਅੱਗੇ ਨਾਲੋਂ ਘਟ ਗਿਆ, ਹੋਰ ਘਟ ਰਹੇ ਹਾਂ, ਕੋਸ਼ਿਸ਼ ਹੈ ਕਿ ਖਤਮ ਹੋ ਜਾਏ।
ਆਪਰੇਸ਼ਨ ਵੱਡਾ, ਹੌਲੀ ਹੌਲੀ ਹੋਏਗਾ।
ਨਹੀਂ, ਮਤਲਬ ਹੌਲੀ ਹੌਲੀ ਨਹੀਂ, ਅਸੀਂ ਆਪਣੇ ਵੱਲੋਂ ਸਪੀਡ ਬਹੁਤ ਫੜੀ ਹੋਈ ਹੈ, ਪਰ ਕਈ ਚੀਜ਼ਾਂ ਨੂੰ ਥੋੜਾ ਟਾਈਮ ਲੱਗ ਜਾਂਦਾ, but we are trying our best ਕਿ ਲੋਕਾਂ ਨੂੰ ਪ੍ਰੋਬਲਮ ਨਾ ਹੋਵੇ।
ਤੇ ਹੁਣ ਉਹ ਲੋਕੀ ਕਹਿੰਦੇ ਅਰੋੜਾ ਸਾਹਿਬ ਬੈਠਣਗੇ ਕਿੱਥੇ, ਲੁਧਿਆਣਾ ਜਾਂ ਚੰਡੀਗੜ੍ਹ?
ਦੇਖੋ, ਮਿਨਿਸਟਰੀਆਂ ਚੰਡੀਗੜ੍ਹ ਆ, ਮੈਂ ਚੰਡੀਗੜ੍ਹ ਵੀ ਬੈਠੂੰਗਾ, ਪੂਰਾ ਪੰਜਾਬ ਵੀ ਘੁੰਮੂੰਗਾ, ਜਿਹੜੀਆਂ ਮੇਰੇ ਮਿਨਿਸਟਰੀਆਂ ਦਿੱਤੀਆਂ ਉਹਨਾਂ ਬਾਰੇ ਮਸਲੇ ਦੇਖ ਕੇ ਲੁਧਿਆਣੇ ਵੀ ਬੈਠੂੰਗਾ। ਜਿੰਨਾ ਕੰਮ ਹੈਗਾ ਆਪਣਾ, ਜਿੰਨਾ ਟਾਈਮ ਹੈਗਾ, ਮੈਂ ਡਿਵਾਈਡ ਕਰੂੰਗਾ।
Thank you sir, thank you.
Thank you.
ਸੋ ਦੋਸਤੋ, ਇਹ ਸੀਗੇ ਸਾਡੇ ਨਾਲ ਸੰਜੀਵ ਅਰੋੜਾ ਜੀ। ਮੰਤਰੀ ਬਣਨ ਤੋਂ ਬਾਅਦ ਅੱਜ ਪਹਿਲੀ ਵਾਰ ਇਹਨਾਂ ਨਾਲ ਮੁਲਾਕਾਤ ਕਰਨ ਦਾ ਮੌਕਾ ਮਿਲਿਆ ਔਨ ਸਕਰੀਨ। ਸੋ ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਇਹਨਾਂ ਨਾਲ ਹੋਰ ਵੀ ਗੱਲਬਾਤ ਕਰਦੇ ਰਵਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi। ਧੰਨਵਾਦ।